9 ਪੋਹ 1704 ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਿਵਾਜ਼ ਅੱਜ ਦੇ ਜਿਹੜੇ ਦਿਨ ਨੇ ਉਹ ਅੰਮ੍ਰਿਤ ਵੇਲੇ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚ ਚੁੱਕੇ ਨੇ। ਇੱਥੇ ਹੀ ਤਿੰਨ ਸਿੱਖਾਂ ਦਾ ਮਿਲਾਪ ਹੋ ਜਾਂਦਾ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ। ਉਸ ਤਿੰਨੋਂ ਦੇ ਤਿੰਨੋਂ ਸਿੱਖ ਸਤਿਗੁਰੂ ਜੀ ਨੂੰ ਮਿਲ ਕੇ ਤੇ ਪ੍ਰਸੰਨ ਹੁੰਦੇ ਨੇ, ਪਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਮਾ ਲੀਰੋ ਲੀਰ ਹੈ, ਕਿਉਂਕਿ ਪੈਰਾਂ ਦੇ ਵਿੱਚ ਜੋੜਾ ਨਹੀਂ, ਜਿਸ ਕਰਕੇ ਕੰਡਿਆਂ ਨਾਲ ਪੈਰ ਵੀ ਛਾਲੇ ਛਾਲੇ ਹੋ ਚੁੱਕੇ ਨੇ, ਕਿਉਂਕਿ ਪਿਛਲੇ ਤਕਰੀਬਨ 2-3 ਦਿਨਾਂ ਤੋਂ ਕੁਛ ਨਾ ਛਕਣ ਦੀ ਵਜ੍ਹਾ ਕਰਕੇ ਸਰੀਰ ਵੀ ਕੁਛ ਡਾਵਾਂ ਡੋਲ ਹੈ। ਧਿਆਨ ਵਿੱਚ ਰੱਖਣਾ, ਤਨ ਡੋਲ ਸਕਦਾ ਪਰ ਮਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੈ। ਤਨ ਦੀ ਤੇ ਇੱਕ ਲਿਮਟ ਹੁੰਦੀ ਹੈ ਜੀ, ਇਹਨੂੰ ਕੁਛ ਖਾਣ ਨੂੰ ਮਿਲ ਜਾਏ ਤੇ ਠੀਕ ਹੈ, ਨਾ ਮਿਲੇ ਤੇ ਕਮਜ਼ੋਰ ਵੀ ਪੈ ਜਾਂਦਾ। ਪਰ ਹਾਂ, ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਦੀ ਪਰਵਾਹ ਕੋਈ ਨਹੀਂ ਮੰਨੀ। ਇੱਧਰ ਇਹ ਸਿੱਖ ਗੁਰੂ ਸਾਹਿਬ ਨੂੰ ਫਿਰ ਉੱਥੋਂ ਗੁਲਾਬੇ ਮਸਾਂਦੇ ਲੈ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਜਾਂਦੀ ਹੈ। ਫਿਰ ਗਨੀ ਖਾਨ ਨਬੀ ਖਾਨ ਨਾਲ ਮਿਲਾਪ ਹੁੰਦਾ ਹੈ, ਜਿੱਥੋਂ ਮਹਾਰਾਜ ਉੱਚ ਦੇ ਪੀਰ ਬਣ ਕੇ ਅਗਲੇਰੇ ਪੰਧ ਵੱਲ ਚਾਲੇ ਪਾਉਂਦੇ ਨੇ। ਤੇ ਦੂਸਰੇ ਪਾਸੇ ਗਰੀਬ ਨਵਾਜ਼ ਪਾਤਸ਼ਾਹ ਦੇ ਛੋਟੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ, ਉਹਨਾਂ ਨੂੰ ਗੰਗੂ ਗ੍ਰਿਫਤਾਰ ਕਰਵਾ ਦਿੰਦਾ ਹੈ। ਇਹ ਮੋਰਿੰਡੇ ਥਾਣੇ ਕੋਤਵਾਲੀ ਵਿੱਚ ਲਿਆ ਜਾਂਦੇ ਨੇ, ਲਿਆਂਦਾ ਜਾਂਦਾ ਤੇ ਉੱਥੇ ਆ ਕੇ ਫਿਰ ਇਹਨਾਂ ਨੂੰ ਜਾਨੀ ਖਾਂ ਤੇ ਮਾਨੀ ਖਾਂ ਇਹਨਾਂ ਦੀ ਜਿਹੜੀ ਖਬਰ ਹੈ ਉਹ ਸਰਹੰਦ ਪਹੁੰਚਾਉਂਦੇ ਨੇ ਵਜ਼ੀਦੇ ਦੇ ਕੋਲ। ਤੇ ਮਾਤਾ ਗੁਜਰੀ ਜੀ ਅੱਜ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਨਾ ਮੋਰਿੰਡੇ ਦੇ ਕੋਤਵਾਲ ਦੇ ਵੱਲੋਂ, ਤੇ ਫਿਰ ਉਦੋਂ ਗੰਗੂ ਨੂੰ ਅੱਜ ਉਹਨੇ ਇੱਕ ਲਾਹਨਤ ਪਾਉਂਦੇ ਨੇ ਕਿ ਵੇ ਗੰਗੂ, ਜਿਹੜੀ ਮਾਇਆ ਖਾਤਰ ਜਿਸ ਲਾਲਚ ਵਿੱਚ ਫਸ ਕੇ ਤੂੰ ਗੁਰੂ ਨਾਨਕ ਦੇ ਘਰ ਨਾਲ ਸਿੱਖੀ ਨਾਲ ਧਰੋਹ ਕਮਾਇਆ ਨਾ, ਸਾਥ ਤੇਰਾ ਇਹਨੇ ਵੀ ਕੋਈ ਨਹੀਂ ਦੇਣਾ। ਵੈਸੇ ਮਹਾਰਾਜ ਜੀ ਨੇ ਬਾਣੀ 'ਚ ਬਚਨ ਪਹਿਲਾਂ ਹੀ ਕਰ ਦਿੱਤਾ ਸੀ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਪਰ ਕਹਿੰਦੇ ਨੇ ਜੀ, ਜਦੋਂ ਬੰਦਾ ਅੰਨਾ ਹੋ ਜਾਏ ਫਿਰ ਉਹਨੂੰ ਪਾਪ ਤੇ ਪੁੰਨ ਦੀ ਸਾਰ ਕਿੱਥੇ ਰਹਿੰਦੀ ਹੈ, ਉਹ ਚੰਗਾ ਮਾੜਾ ਉਹਨੂੰ ਕਿੱਥੇ ਸੁੱਝਦਾ ਹੈ, ਉਹ ਤੇ ਫਿਰ ਇੰਨਾ ਅੰਨਾ ਹੋ ਜਾਂਦਾ ਹੈ। ਤੇ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਲੋਭੀ ਬੰਦੇ ਦਾ ਭੁੱਲ ਕੇ ਭਰੋਸਾ ਨਾ ਕਰੇ। ਉਹਨੇ ਇਹ ਪਾਪ ਵੀ ਕਮਾ ਲਿਆ, ਉਹਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ ਤੇ ਇੱਧਰ ਕੁਛ ਮਾਇਆ ਦਾ ਉਹਨੂੰ ਇਨਾਮ ਵੀ ਮਿਲਣਾ ਸੀ। ਗੱਲ ਤੇ ਪਿੱਛੇ ਮਾਇਆ ਦੀ ਤੇ ਲਾਲਚ ਦੀ ਹੈ ਨਾ, ਉਹਦਾ ਮਨ ਬੇਈਮਾਨ ਹੈ। ਇੱਧਰ ਸਾਹਿਬਜ਼ਾਦੇ ਗ੍ਰਿਫਤਾਰ ਹੋ ਕੇ ਕੋਤਵਾਲੀ ਵਿੱਚ ਆ ਜਾਂਦੇ। ਅੱਜ ਦੀ ਰਾਤ ਸਾਹਿਬਜ਼ਾਦਿਆਂ ਨੇ ਮੋਰਿੰਡੇ ਥਾਣੇ ਦੇ ਵਿੱਚ ਕੱਟੀ ਹੈ। ਹੁਣ ਧਿਆਨ ਵਿੱਚ ਰੱਖਿਓ, ਇੱਥੇ ਵੀ ਉਹੀ ਕੁਝ ਹੈ ਜੋ ਠੰਡੇ ਬੁਰਜ ਵਿੱਚ ਹੈ। ਕੋਈ ਉੱਥੇ ਉਹਨਾਂ ਨੂੰ ਇਹ ਨਹੀਂ ਜੀ ਗਰਮ ਰਜਾਈਆਂ ਦੇ ਦਿਓ, ਬਿਸਤਰੇ ਦੇ ਦਿਓ, ਨਿੱਘ ਦੇ ਦਿਓ, ਗਰਮ ਦੁੱਧ ਦੇ ਦਿਓ ਤੇ ਵਧੀਆ ਪ੍ਰਸ਼ਾਦੇ ਲੈ ਕੇ ਆਓ, ਨਾ। ਕਿਉਂਕਿ ਸਰਕਾਰ ਉਹਨਾਂ ਨੂੰ ਇੱਕ ਕੈਦੀ ਤੋਂ ਵੱਧ ਕੇ ਇੱਕ ਵੱਡਾ ਗੁਨਾਹਗਾਰ ਵੀ ਮੰਨਦੀ ਹੈ।
ਸਮੇਂ ਦੀ ਸਰਕਾਰ ਤੇ ਦੁਸ਼ਮਣੀ ਵੀ ਪਾਲੀ ਬੈਠੀ ਹੈ, ਉਹ ਤੇ ਸੁਖਾਵੀਂ ਅੱਖ ਨਾਲ ਵੇਖਣਾ ਵੀ ਕੋਈ ਨਹੀਂ ਚਾਹੁੰਦੇ। ਪਰ ਮੈਂ ਕਹਿੰਦਾ ਵੀ ਸਾਧ ਸੰਗਤ ਧੰਨ ਨੇ ਗੁਰੂ ਕੇ ਲਾਲ, ਜਿਨ੍ਹਾਂ ਨੇ ਕਮਾਲ ਦੀ ਗੱਲ ਹੈ, ਪਰਵਾਹ ਕੋਈ ਨਹੀਂ ਮੰਨੀ, ਇੰਨੇ ਬੇਪਰਵਾਹ ਤੇ ਇੰਨੀ ਚੜ੍ਹਦੀ ਕਲਾ ਵਿੱਚ ਨੇ, ਭਾਵੇਂ ਮੋਰਿੰਡੇ ਨੇ ਭਾਵੇਂ ਠੰਡੇ ਬੁਰਜ ਵਿੱਚ ਨੇ, ਰਹੇ ਸਦਾ ਚੜ੍ਹਦੀ ਕਲਾ ਵਿੱਚ ਹੀ ਨੇ। ਉਹਨਾਂ ਨੇ ਕੋਈ ਉਲਾਮਾ ਕੋਈ ਸ਼ਿਕਵਾ ਨਹੀਂ ਕੀਤਾ। ਅੱਜ ਦੀ ਰਾਤ ਵੀ ਉਹਨਾਂ ਨੇ ਗੁਰੂ ਗੁਰੂ ਜਪਦਿਆਂ, ਅੱਜ ਦੀ ਰਾਤ ਵੀ ਗੁਰੂ ਕੇ ਲਾਲਾਂ ਨੇ ਗੁਰੂ ਗੁਰੂ ਜਪਦਿਆਂ, ਬਾਣੀ ਪੜ੍ਹਦਿਆਂ, ਸ਼ੁਕਰ ਕਰਦਿਆਂ, ਦਾਦੀ ਮਾਂ ਤੋਂ ਸਾਖੀਆਂ, ਇਤਿਹਾਸ ਤੇ ਅੰਮ੍ਰਿਤ ਬਾਣੀ ਦੇ ਬਚਨ ਸੁਣਦਿਆਂ ਹੀ ਚੜ੍ਹਦੀ ਕਲਾ ਵਿੱਚ ਬਤੀਤ ਕੀਤੀ ਹੈ। ਸੱਚੀ ਬਾਤ ਹੈ, ਅਗਰ ਦਾਦੀ ਮਾਂ ਜਾਂ ਕਹਿ ਲਓ ਬਜ਼ੁਰਗ ਨੇ ਨਾ ਜਿਹੜੇ, ਅਗਰ ਉਹ ਕਿਤੇ ਬੱਚਿਆਂ ਦੇ ਆਪ ਰੋਲ ਮਾਡਲ ਬਣ ਜਾਣ, ਬੱਚਿਆਂ ਨੂੰ ਚੰਗੀਆਂ ਸਿੱਖਿਆਵਾਂ, ਚੰਗੀਆਂ ਘਟਨਾਵਾਂ, ਚੰਗੀਆਂ ਸਾਖੀਆਂ ਸੁਣਾਉਣ ਲੱਗ ਜਾਣ ਨਾ ਜੀ, ਸਾਡਾ ਜਿਹੜਾ ਕੌਮ ਦਾ ਬਚਪਨ ਹੈ ਨਾ, ਉਹ ਇੰਨਾ ਅਮੀਰ ਹੋ ਜਾਏ ਕਿ ਜਵਾਨੀ ਦੀ ਅਵਸਥਾ ਤੱਕ ਪਹੁੰਚ ਕੇ ਕਦੇ ਵੀ ਉਹ ਨਸ਼ੇ ਵਿੱਚ, ਪਤਿਤ ਪੁਣੇ ਵਿੱਚ, ਫੈਸ਼ਨ ਪ੍ਰਸਤੀ ਵਿੱਚ ਜਾਂ ਕਿਸੇ ਹੋਰ ਮਾਰੂ ਤੇ ਬੁਰੇ ਪਾਸੇ ਨਹੀਂ ਜਾਏਗਾ। ਕਿਉਂਕਿ ਬਚਪਨ ਦੇ ਵਿੱਚ ਬੀਜ ਬੀਜਿਆ ਜਾਂਦਾ ਹੈ ਤੇ ਇਹਦੇ ਵਿੱਚ ਸਭ ਤੋਂ ਵੱਧ ਸਹਾਇਤਾ ਦਾਦਾ ਦਾਦੀ, ਨਾਨਾ ਨਾਨੀ ਜਾਂ ਬਜ਼ੁਰਗਾਂ ਦੀ ਹੁੰਦੀ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਧਰ ਵੱਡੇ ਕੁਰਬਾਨ ਕਰ ਦਿੱਤੇ, ਇੱਧਰ ਮਹਾਰਾਜ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਵਿੱਚ ਨੇ, ਛੋਟੇ ਅੱਜ ਕੋਤਵਾਲੀ ਵਿੱਚ ਨੇ, ਤੇ ਦੂਜੇ ਪਾਸੇ ਚਮਕੌਰ ਦੀ ਗੜ੍ਹੀ ਵਿੱਚ ਭਾਈ ਸੰਗਤ ਸਿੰਘ ਤੇ ਨਾਲ ਦੇ ਸਿੱਖਾਂ ਦੀ ਸ਼ਹੀਦੀ ਵੀ ਅੱਜ 9 ਪੋਹ ਨੂੰ ਹੋ ਜਾਂਦੀ ਹੈ। ਇਹ ਵੀ ਅੱਜ ਦੇ ਇੱਕੋ ਦਿਨ ਦੀਆਂ ਘਟਨਾਵਾਂ ਨੇ ਸਾਰੀਆਂ। ਉਧਰ ਕਿਉਂਕਿ ਸੰਗਤ ਸਿੰਘ ਜੀ ਨੂੰ ਮਹਾਰਾਜ ਨੇ ਕਲਗੀ ਦਿੱਤੀ ਸੀ, ਉਹਦਾ ਕਾਰਨ ਸੀ ਵੀ ਭਾਈ ਸੰਗਤ ਸਿੰਘ ਦਾ ਚਿਹਰਾ ਦਸਮ ਪਾਤਸ਼ਾਹ ਨਾਲ ਬਹੁਤ ਹੱਦ ਤੱਕ ਮੇਲ ਖਾਂਦਾ ਸੀ, ਭਾਵ ਆਪਾਂ ਕਹਿੰਦੇ ਵੀ ਇੱਕੋ ਜਿਹੇ ਲੱਗਦੇ ਸਨ। ਵੈਸੇ ਤਾਂ ਚਲੋ ਮਹਾਰਾਜ ਕਹਿੰਦੇ ਨੇ ਗੁਰੂ ਤੇ ਸਿੱਖ ਇੱਕੋ ਹੀ ਨੇ, ਫਰਕ ਹੈ ਕੀ, ਪਰ ਦੁਸ਼ਮਣ ਨੂੰ ਉਹਦਾ ਵੀ ਬੜਾ ਵੱਡਾ ਭੁਲੇਖਾ ਪੈ ਗਿਆ। ਭਾਈ ਸੰਗਤ ਸਿੰਘ ਨੂੰ ਸ਼ਹੀਦ ਕਰਨ ਤੋਂ ਬਾਅਦ ਉਹਨਾਂ ਦਾ ਜਿਹੜਾ ਸੀਸ ਹੈ, ਪੂਰਾ ਸਿਰ ਹੈ ਨਾ, ਉਹ ਸਾਰਾ ਫੇਰ ਉਹ ਕੱਟ ਕੇ ਵਜੀਦੇ ਕੋਲ ਲਿਜਾਇਆ ਜਾਂਦਾ ਹੈ। ਉੱਥੇ ਤਫਤੀਸ਼ ਕੀਤੀ ਜਾਂਦੀ ਹੈ। ਪਹਿਲੋਂ ਤੇ ਖੁਸ਼ ਹੋ ਗਏ ਵੀ ਕਿਤੇ ਸਾਡੇ ਹੱਥ ਗੁਰੂ ਗੋਬਿੰਦ ਸਿੰਘ ਲੱਗ ਗਏ, ਪਰ ਜਦੋਂ ਚੰਗੀ ਤਰ੍ਹਾਂ ਤਫਤੀਸ਼ ਕੀਤੀ, ਕੁਝ ਨਜ਼ਦੀਕੀਆਂ ਤੋਂ ਪਹਿਚਾਣ ਕਰਵਾਈ ਨਾ, ਉਹਨਾਂ ਨੂੰ ਫੇਰ ਹਤਾਸ਼ ਹੋਣਾ ਪੈ ਗਿਆ, ਨਿਰਾਸ਼ ਹੋਣਾ ਪੈ ਗਿਆ, ਪਰੇਸ਼ਾਨ ਹੋ ਗਏ ਜਦੋਂ ਪਤਾ ਲੱਗਾ ਵੀ ਇਹ ਗੁਰੂ ਗੋਬਿੰਦ ਸਿੰਘ ਨਹੀਂ, ਇਹ ਤੇ ਉਹਨਾਂ ਦੇ ਸਿੱਖ ਭਾਈ ਸੰਗਤ ਸਿੰਘ ਦਾ ਸੀਸ ਹੈ। ਉਹਨਾਂ ਨੂੰ ਇੰਜ ਲੱਗਾ ਵੀ ਅੱਜ 10 ਲੱਖ ਦੇ ਮਲਖਈਏ ਦੇ ਮੁਖ ਤੇ ਚਪੇੜ ਮਾਰ ਕੇ, ਵਜੀਦੇ ਤੇ ਔਰੰਗੇ ਦੇ ਮੁਖ ਤੇ ਚਪੇੜ ਮਾਰ ਕੇ ਅੱਜ ਗੁਰੂ ਗੋਬਿੰਦ ਸਿੰਘ ਸਾਡੇ ਹੱਥੋਂ ਸਹੀ ਸਲਾਮਤ ਨਿਕਲ ਕੇ ਵੇਗੇ। ਇਹ 9 ਪੋਹ ਦੀਆਂ ਘਟਨਾਵਾਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਜਜ਼ਬਾ, ਜੋ ਸਿਦਕ ਸਿੱਖੀ ਵਿੱਚ ਭਰ ਦਿੱਤਾ, ਜੋ ਸਪਿਰਿਟ ਸਾਡੇ ਵਿੱਚ ਭਰ ਦਿੱਤੀ ਨਾ, ਧਿਆਨ ਵਿੱਚ ਰੱਖਿਓ, ਚਮਕੌਰ ਦੀ ਗੜ੍ਹੀ ਤੇ ਸਰਹੰਦ ਤੱਕ ਸੀਮਿਤ ਨਹੀਂ, ਇੱਥੋਂ ਤੇ ਨਿਕਲਦੀ ਹੈ ਸਪਿਰਿਟ, ਇੱਥੋਂ ਇਹ ਆਵਾਜ਼ ਨਿਕਲਦੀ ਹੈ, ਖੁਸ਼ਬੂ ਨਿਕਲਦੀ ਹੈ, ਇੱਥੋਂ ਪੈਗਾਮ ਨਿਕਲਦਾ, ਇੱਥੋਂ ਆਗਾਜ਼ ਹੁੰਦਾ ਹੈ ਚੜ੍ਹਦੀ ਕਲਾ ਦਾ।
ਇੱਥੋਂ ਸੁਨੇਹਾ ਮਿਲਦਾ ਸ਼ਹੀਦੀ ਦਾ, ਇੱਥੋਂ ਸੁਨੇਹਾ ਮਿਲਦਾ ਅਡੋਲਤਾ ਦਾ, ਭਰੋਸੇ ਦਾ, ਨਿਡਰਤਾ ਦਾ, ਸਾਹਸ ਦਾ, ਦਲੇਰੀ ਦਾ। ਹਾਂ, ਪਰ ਜੇ ਇਹਨੂੰ ਕੋਈ ਸੁਣਨ ਤੇ ਮੰਨਣ ਵਾਲਾ ਹੋਵੇ, ਜੋ ਮੰਨੇਗਾ, ਕਮਾਏਗਾ, ਇੱਕ ਦਿਨ ਉਹ ਸਾਹਿਬਜ਼ਾਦਿਆਂ ਵਰਗਾ ਹੀ ਹੋ ਜਾਏਗਾ। ਉਹਨਾਂ ਦੇ ਡੁੱਲੇ ਹੋਏ ਖੂਨ ਨੂੰ ਸਦਾ ਹੀ ਨਤਮਸਤਕ ਰਹੀਏ ਤੇ ਪ੍ਰਣ ਕਰਿਆ ਕਰੋ ਇਹਨਾਂ ਦਿਨਾਂ ਵਿੱਚ ਘੱਟੋ ਘੱਟ ਕਿ ਆਪਾਂ ਗੁਰੂ ਕੇ ਲਾਲਾਂ ਦੇ ਦਿਨਾਂ ਨੂੰ ਮਨਾਉਣ ਵਾਲੇ ਨਾ ਪੂਰੇ ਪਿਆਰ ਵਿੱਚ ਭਿੱਜ ਕੇ ਜਿੱਥੇ ਤਨ ਮਨ ਧਨ ਦੀਆਂ ਸੇਵਾਵਾਂ ਕਰਨੀਆਂ ਨੇ, ਲੰਗਰ ਲਾਉਣੇ ਨੇ, ਨਾਲ ਨਾਲ ਗੁਰੂ ਕੇ ਇਤਿਹਾਸ ਨੂੰ ਆਪਣੇ ਅੰਦਰ ਸੁਰਜੀਤ ਵੀ ਕਰਨਾ ਹੈ, ਤਾਂ ਸਾਡੇ ਦਿਨ ਮਨਾਉਣੇ ਸਾਰਥਿਕ ਗੁਰੂ ਵਿੱਚ ਸਫਲ ਹੁੰਦੇ ਹਨ।